ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਤੁਸੀਂ ਸਰਪ੍ਰਾਈਜ਼ ਵਿਜ਼ਿਟ ਵਾਲੀ ਵੀਡੀਓ ਤਾਂ ਬਹੁਤ ਦੇਖੇ ਹੋਣਗੇ, ਜਿੱਥੇ ਕਿ ਬੱਚੇ ਬਾਹਰਲੇ ਮੁਲਕ ਚਲੇ ਜਾਂਦੇ ਨੇ ਅਤੇ ਕਈ ਸਾਲਾਂ ਬਾਅਦ ਆਪਣੇ ਮਾਪੇ ਨੂੰ ਸਰਪ੍ਰਾਈਜ਼ ਦੇਣ ਦੇ ਲਈ ਘਰ ਵਾਪਸ ਆਉਂਦੇ ਨੇ। ਪਰ ਅੱਜ ਵਾਲੀ ਵੀਡੀਓ ਤਾਂ ਕੁਝ ਵੱਖਰੀ ਹੈ, ਜਿੱਥੇ ਕਿ ਇੱਕ ਨੌਜਵਾਨ ਮੁੰਡਾ ਜੋ ਕਿ ਡੋਂਕੀ ਲਗਾ ਕੇ ਬਾਹਰਲੇ ਮੁਲਕ ਚਲਾ ਜਾਂਦਾ ਤੇ ਕਈ ਸਾਲ ਬਾਅਦ ਜਦੋਂ ਘਰ ਵਾਪਸ ਆਉਂਦਾ ਤਾਂ ਆਪਣੇ ਘਰ ਉਹ ਹੈਲੀਕਾਪਟਰ ਉੱਤੇ ਆਉਂਦਾ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇਸ ਵੀਡੀਓ ਦੇ ਵਿੱਚ ਇਹ ਮੁੰਡਾ ਲੱਖਾਂ ਰੁਪਏ ਖਰਚ ਕੇ ਆਪਣੇ ਘਰ ਗ੍ਰੈਂਡ ਐਂਟਰੀ ਕਰਦਾ ਤੇ ਪਿੰਡ ਵਾਲੇ ਲੋਕ ਉਸ ਮੁੰਡੇ ਨੂੰ ਦੇਖਣ ਦੇ ਲਈ ਦੂਰੋਂ ਦੂਰੋਂ ਆ ਜਾਂਦੇ ਨੇ। ਦੋਸਤੋ, ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੀ ਝਲਕੀਆਂ, ਜਿੱਥੇ ਕਿ ਇਹ ਮੁੰਡਾ ਜਦੋਂ ਘਰ ਪਰਤਦਾ ਤਾਂ ਉਸਦੀ ਕਿਵੇਂ ਸਵਾਗਤ ਕੀਤਾ ਜਾਂਦਾ। ਉਸਦੀ ਦੋਸਤੋ ਘਰ ਪਹੁੰਚਦਾ ਇੱਕ ਬੇਬਸ ਮਾਂ ਦਾ ਸੀਨਾ ਠਰ ਜਾਂਦਾ, ਜਿਸ ਨੇ ਕਿ ਆਪਣੇ ਲਾਡਾਂ ਨਾਲ ਪਾਲੇ ਪੁੱਤ ਨੂੰ ਕਈ ਸਾਲਾਂ ਤੋਂ ਨਹੀਂ ਦੇਖਿਆ ਸੀ ਅਤੇ ਜਦੋਂ ਉਸ ਨੂੰ ਅੱਖੀਂ ਦੇਖਦੀ ਤਾਂ ਉਸ ਨੂੰ ਘੁੱਟ ਕੇ ਸੀਨੇ ਲਾ ਲੈਂਦੀ ਹੈ। ਉੱਥੇ ਦੋਸਤੋ, ਸੋਸ਼ਲ ਮੀਡੀਆ ਦੇ ਉੱਤੇ ਇਸ ਮੁੰਡੇ ਨੂੰ ਟਰੋਲ ਵੀ ਕੀਤਾ ਜਾ ਰਿਹਾ ਕਿ ਇਸ ਨੇ ਇੰਨਾ ਖਰਚੇ ਕਿਉਂ ਕੀਤਾ, ਇਸ ਨੂੰ ਦੇਖ ਕੇ ਹੋਰ ਕਈ ਮੁੰਡੇ ਬਾਹਰ ਜਾਣ ਦੇ ਸੁਪਨੇ ਦੇਖਣਗੇ ਅਤੇ ਉੱਥੇ ਜਾ ਕੇ ਜਦੋਂ ਹੱਡ ਤੋੜ ਮਿਹਨਤਾਂ ਕਰਨੀਆਂ ਪੈਣਗੀਆਂ ਤਾਂ ਉਹਨਾਂ ਨੂੰ ਫਿਰ ਮੁੜ ਪੰਜਾਬ ਯਾਦ ਆਊਗਾ। ਬਾਕੀ ਦੋਸਤੋ, ਤੁਸੀਂ ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ ਕਿ ਇਸ ਮੁੰਡੇ ਨੇ ਜੋ ਇੰਨਾ ਖਰਚਾ ਕੀਤਾ ਉਹ ਸਹੀ ਕੀਤਾ ਜਾਂ ਫਿਰ ਨਹੀਂ? ਤੁਸੀਂ ਸਾਨੂੰ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਨੇ ਨਾ ਭੁੱਲਿਓ ਅਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਦਿਓ ਇਜਾਜ਼ਤ, ਰੱਬ ਰਾਖਾ।